ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣਾ ਚਾਹੁੰਦਾ ਹਾਂ, ਜਿਨ੍ਹਾਂ ਨੇ ਉੱਨੀ ਸੌ ਬਾਈ ਵਿੱਚ Saka ਸ਼੍ਰੀ ਪੰਜਾ ਸਾਹਿਬ ਦੌਰਾਨ ਆਪਣੇ ਸਰੀਰ ਨਾਲ ਸੇਵਾ ਦਾ ਅਸਲੀ ਅਰਥ ਦੁਨੀਆ ਨੂੰ ਸਮਝਾਇਆ। ਉਹ ਸਮਾਂ ਸੀ ਜਦ ਗੁਰਦੁਆਰਾ ਅੰਦੋਲਨ ਚੱਲ ਰਿਹਾ ਸੀ। ਅੰਗਰੇਜ਼ ਹਕੂਮਤ ਨੇ ਗੁਰੂ ਦੇ ਘਰ ਦੀ ਮਰਿਆਦਾ ਤੇ ਹੱਥ ਪਾਉਣ ਦੀ ਕੋਸ਼ਿਸ਼ ਕੀਤੀ। ਸਿੱਖਾਂ ਨੇ ਬੇਨਤੀ ਕੀਤੀ ਕਿ ਗ੍ਰਿਫਤਾਰ ਸਿੰਘਾਂ ਨੂੰ ਲੈ ਕੇ ਜਾ ਰਹੀ ਟ੍ਰੇਨ Panja Sahib ਤੇ ਰੋਕੀ ਜਾਵੇ, ਤਾਂ ਜੋ ਸਿੱਖ ਸੰਗਤ ਉਹਨਾਂ ਨੂੰ ਲੰਗਰ ਤੇ ਸੇਵਾ ਪਹੁੰਚਾ ਸਕੇ। ਪਰ ਜਦ ਬੇਨਤੀ ਰੱਦ ਹੋਈ, ਉਹ ਗੁਰਸਿੱਖ ਆਪਣੇ ਸਰੀਰ ਨਾਲ ਟ੍ਰੇਨ ਰੋਕਣ ਲਈ ਪਟੜੀ ਤੇ ਲੇਟ ਗਏ। ਉਹਨਾਂ ਦੇ ਸਰੀਰ ਕੁਚਲੇ ਗਏ, ਪਰ ਉਹਨਾਂ ਦੀ ਸ਼ਰਧਾ ਅਟਲ ਰਹੀ। ਇਹ ਸ੍ਰੀ Saka Panja Sahib ਸੇਵਾ, ਬਲੀਦਾਨ ਤੇ ਧਰਮ ਪ੍ਰਤੀ ਸਮਰਪਣ ਦਾ ਅਸਲੀ ਪ੍ਰਤੀਕ ਸੀ। ਅੱਜ ਜਦ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ, ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਉਹਨਾਂ ਨੇ ਕਿਵੇਂ ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਆਪਣਾ ਲਹੂ ਦੇ ਕੇ ਸਾਨੂੰ ਸੱਚੀ ਸੇਵਾ ਦਾ ਪਾਠ ਪੜ੍ਹਾਇਆ। ਉਹਨਾਂ ਦੀ ਸ਼ਹਾਦਤ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਿੱਖ ਧਰਮ ਸਿਰਫ ਵਿਸ਼ਵਾਸ ਨਹੀਂ, ਇੱਕ ਜੀਵਨ ਜਿਉਣ ਦਾ ਤਰੀਕਾ ਹੈ, ਸੇਵਾ, ਸੱਚਾਈ ਤੇ ਬਲੀਦਾਨ ਨਾਲ ਭਰਪੂਰ। ਆਓ ਅੱਜ ਇਹ ਵਾਅਦਾ ਕਰੀਏ ਕਿ ਅਸੀਂ ਉਹਨਾਂ ਸ਼ਹੀਦਾਂ ਦੀ ਵਿਰਾਸਤ ਨੂੰ ਆਪਣੇ ਕਰਮਾਂ ਨਾਲ ਜਿਉਂਦੇ ਰੱਖਾਂਗੇ। Saka Panja Sahib ਸਿਰਫ ਇਤਿਹਾਸ ਨਹੀਂ, ਇਹ ਸਾਡੀ ਰੂਹ ਹੈ, ਸਾਡਾ ਮਾਣ ਹੈ। ਸਾਰੇ ਸ਼ਹੀਦਾਂ ਨੂੰ ਕੋਟ-ਕੋਟ ਨਮਨ। ਵਾਹਿਗੁਰੂ ਉਹਨਾਂ ਦੀਆਂ ਆਤਮਾਵਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।